ਕੀ ਹਾਲ ਚਾਲ ਆ ਵੀਰੋ? ਬਾਈ ਜੀ, ਆਹ ਤੁਹਾਨੂੰ ਆਹ ਦੀਂਹਦੀ ਨਾ ਜਵਾਰ ਮੱਚੀ ਹੋਈ ਇੱਧਰੋਂ, ਆਹ ਵੱਟ ਦੇ ਨਾਲੋਂ ਇੱਕ ਕਰਮ, ਘੱਟੋ ਘੱਟ ਡੇਢ ਕਰਮ, ਕਰਮ ਡੇਢ ਕਰਮ ਮੱਚੀ ਹੋਈ ਆ। ਆਹ ਵੱਟ ਆ, ਇੱਧਰ ਆਹ ਕਣਕ ਬੀਜੀ ਪਈ ਹੈ। ਇਹਨਾਂ ਨੇ ਬਾਈਆਂ ਨੇ ਪਰਾਲੀ ਨੂੰ ਅੱਗ ਲਾਈ ਤੇ ਆਹ ਆਪਣੀ ਜਵਾਰ ਮੱਚ ਗਈ, ਕਰਮ ਡੇਢ ਕਰਮ। ਤੇ ਆਹ ਦੇਖੋ, ਘੱਟੋ ਘੱਟ ਕਰਮ ਡੇਢ ਕਰਮ ਹੈ। ਤੇ ਆਹ ਗਾਹਾਂ ਆਪਣੀ ਜਵਾਰ ਹਰੀ ਖੜ੍ਹੀ ਹੈ। ਇਹ ਘੱਟੋ ਘੱਟ ਕਿ ਵਾਹਣ ਦੀ ਕਿਆਰੇ ਦੀ 1.5 ਕਿੱਲੇ ਦੀ ਉਸਰੀ ਸੀ, 1.5 ਕਿੱਲੇ ਦੀ ਉਸਰੀ 'ਚ ਇੱਕ ਡੇਢ ਕਰਮ, ਕਰਮ ਡੇਢ ਕਰਮ ਜਵਾਰ ਮਚਾਤੀ ਇਹਨਾਂ ਨੇ ਆਪਣੀ। ਤੇ ਦੇਖੋ ਵੀਰੋ, ਇਹਨਾਂ ਨੇ ਨੁਕਸਾਨ ਕਿੰਨਾ ਕਰਿਆ। ਜੇ ਆਪਾਂ ਇਹਨਾਂ ਨੂੰ ਕੁਛ ਕਹਾਂਗੇ ਤਾਂ ਅਗਲਾ ਕਹੂਗਾ ਇਹ ਲੜਦੇ ਆ, ਕੀ ਹੋ ਗਿਆ ਜਵਾਰ ਮੱਚ ਗਈ। ਡੇਢ ਕਰਮ, 1.5 ਕਿੱਲਾ ਦੀ ਉਸਰੀ ਮੱਚੀ ਹੋਈ ਹੈ। ਤੇ ਸਰਕਾਰ ਵਾਕਈ ਸਹੀ ਹੈ ਵੀ ਅੱਗ ਨਾ ਲਾਓ, ਪ੍ਰਦੂਸ਼ਣ ਤਾਂ ਫੈਲਦਾ ਹੀ ਫੈਲਦਾ, ਦੂਜੇ ਦਾ ਨੁਕਸਾਨ ਹੁੰਦਾ। ਇਹਦੇ 'ਚ ਜਾਨਵਰ ਕਿੰਨੇ ਸੀਗੇ ਜਵਾਰ 'ਚ, ਕਿੰਨੇ ਆਲ੍ਹਣੇ ਸੀ, ਉਹ ਕਿੰਨੇ ਮੱਚੇ ਸੇਕ ਨਾਲ, ਕਿੰਨੇ ਜਾਨਵਰ ਭੱਜੇ ਇਹ 'ਚੋਂ। ਤੇ ਬਹੁਤ ਧੱਕਾ ਕਰਦੇ ਬਈ ਕਿਸਾਨ ਵੀ, ਇਹ ਗੱਲ ਸਹੀ ਹੈ। ਤੇ ਆਹ ਦੇਖ ਲਓ, ਆਪਣੀ ਡੇਢ ਕਰਮ ਘੱਟੋ ਘੱਟ ਇਹਨਾਂ ਨੇ ਜਵਾਰ ਮਚਾਤੀ। ਤੇ ਇੱਧਰ ਦੇਖੋ ਬਈ, ਹਰੀ ਭਰੀ ਜਵਾਰ ਖੜ੍ਹੀ ਹੈ। ਤੁਸੀਂ ਦੱਸੋ ਇਹ ਬਾਰੇ ਕੀ ਕੀਤਾ ਜਾਵੇ?